ਅਧਿਆਪਕ ਰਵਿੰਦਰ ਸਿੰਘ ਢਿੱਲੋਂ ਦੇ ਨਾਲ ਗੱਲਬਾਤ ਕਰਾਵਾਂਗੇ, ਕਿਹੜੇ ਕਿਹੜੇ ਸਕੂਲਾਂ ਦੇ ਵਿੱਚ ਤੈਨਾਤ ਸਮੇਂ ਕੀ ਕੀ ਉਪਲਬਧੀਆਂ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜੋ ਕਿ ਨਾਭਾ ਸ਼ਹਿਰ ਦੇ ਰਹਿਣ ਵਾਲੇ ਨੇ। ਪੇਂਡੂ ਖੇਤਰ ਦੇ ਵਿੱਚ ਜ਼ਿਆਦਾ ਸਮਾਂ ਉਹਨਾਂ ਨੇ ਆਪਣੀ ਨੌਕਰੀ ਹੈ ਜਿਹੜੀ ਬਤੀਤ ਕੀਤੀ ਹੈ, ਭਾਵੇਂ ਕਿ ਉਹਨਾਂ ਨੂੰ 27 ਸਾਲ ਹੋ ਚੁੱਕੇ ਨੇ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਰਵਿੰਦਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ।
ਕਿਸ ਤਰ੍ਹਾਂ ਲੱਗ ਰਿਹਾ, ਕਿਹੜੇ ਸੰਨ 'ਚ ਭਰਤੀ ਹੋਏ ਹੋ, ਕਿਹੜੇ ਕਿਹੜੇ ਸਕੂਲਾਂ ਦਾ ਤੁਸੀਂ ਅੱਜ ਨਾਮ ਰੋਸ਼ਨ ਕੀਤਾ 27 ਸਾਲਾਂ ਦੇ ਦੌਰਾਨ?
ਨਾਮ ਰੋਸ਼ਨ ਤਾਂ ਅਸਲ 'ਚ ਸਕੂਲ ਦਾ ਨਹੀਂ ਹੁੰਦਾ, ਮਹਿਕਮੇ ਦਾ ਹੁੰਦਾ, ਡਿਪਾਰਟਮੈਂਟ ਦੀਆਂ ਡਿਊਟੀਆਂ ਹੁੰਦੀ ਹੈ। ਅਸੀਂ ਡਿਊਟੀਜ਼ ਹੀ ਕਰਦੇ ਹਾਂ, ਕਰਦੇ ਕਿਸ ਤਰ੍ਹਾਂ ਇਹ ਸਾਡੇ 'ਤੇ ਡਿਪੈਂਡ ਕਰਦਾ ਹੁੰਦਾ। ਮੇਰੀ
ਜਦੋਂ ਜਦੋਂ ਕੋਈ ਅਧਿਆਪਕ ਡਿਊਟੀ ਤਨਦੇਹੀ ਦੇ ਨਾਲ ਕਰਦਾ, ਜਿੱਥੇ ਕਿ ਡਿਪਾਰਟਮੈਂਟ ਦਾ ਨਾਮ ਵੀ ਰੋਸ਼ਨ ਹੁੰਦਾ, ਅਧਿਆਪਕਾਂ ਦਾ ਨਾਲ ਨਾਲ ਵੀ ਹੁੰਦਾ, ਬੱਚਿਆਂ ਦਾ ਵੀ ਨਾਮ ਨਾਮ ਹੁੰਦਾ, ਜਿੱਥੇ ਤੁਸੀਂ ਜਿਸ ਜਗ੍ਹਾ 'ਤੇ ਤੁਸੀਂ ਜਾਂਦੇ ਹੋ ਨਾਮ ਤਾਂ ਰੋਸ਼ਨ ਹੁੰਦਾ ਉਸ ਬੰਦੇ ਦੀ ਬਦੌਲਤ ਜਿਸ ਦੇ ਵਿੱਚ ਇੱਕ ਇਮਾਨਦਾਰੀ ਦੀ ਝਲਕ ਹੁੰਦੀ ਆ। ਉਹੀ ਚੀਜ਼ਾਂ ਚਮਕਦੀਆਂ ਨੇ, ਲਾਰਿਆਂ ਦੀਆਂ ਚੀਜ਼ਾਂ ਕਹਿੰਦੇ ਨਹੀਂ ਚਮਕਦੀਆਂ ਕਦੇ ਜ਼ਿੰਦਗੀ 'ਚ।
ਮੈਂ ਕੁਛ ਕੰਮ ਇਹੋ ਜਿਹੇ ਸੀਗੇ, ਆਪਾਂ ਸਕੂਲ ਤੱਕ ਸੀਮਤ ਨਾ ਹੁੰਦੇ ਹੋਏ ਮੈਂ ਦੱਸੂੰਗਾ। ਸਾਡੇ ਇੱਕ ਪ੍ਰੋਗਰਾਮ ਚੱਲਦਾ ਐਜੂਸੈਟ ਪ੍ਰੋਗਰਾਮ, ਜੋ ਲਗਭਗ ਪੰਜਾਬ ਦੇ ਸਾਰੇ ਹਾਈ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਚੱਲਦਾ। ਉਹਦੇ ਵਿੱਚ ਲਾਈਵ ਲੈਕਚਰਸ ਹੁੰਦਾ, ਮਤਲਬ ਸਾਰੇ ਪੰਜਾਬ ਦੇ ਵਿੱਚ ਸਾਰੇ ਬੱਚੇ ਉਹਨੂੰ ਲਾਈਵ ਸੁਣਦੇ ਆ। 40 ਮਿੰਟ ਦਾ ਉਹ ਲੈਕਚਰ ਹੁੰਦਾ। ਡਿਪਾਰਟਮੈਂਟ ਨੇ ਇਹ ਯਤਨ ਸ਼ੁਰੂ ਕੀਤਾ ਸੀਗਾ, ਇਹਦੇ 'ਚ ਇਹ ਸ਼ੁਰੂ ਕੀਤਾ ਸੀਗਾ ਵੀ ਕੁਛ ਚੀਜ਼ਾਂ ਸਾਡੇ ਬੱਚਿਆਂ ਤੱਕ ਪਹੁੰਚਣੀਆਂ ਚਾਹੀਦੀਆਂ, ਬੱਚੇ ਫਾਲੋ ਕਰਨ ਉਹਨੂੰ। ਜਦੋਂ ਅਸੀਂ ਸਾਡੇ 'ਤੇ ਸਿਲੇਬਸ ਦਾ ਬਹੁਤ ਸਾਰਾ ਬੋਝ ਹੁੰਦਾ, ਬਾਊਂਡਿੰਗਸ ਹੁੰਦੀਆਂ ਨੇ ਵੀ ਸਿਲੇਬਸ ਪੂਰਾ ਕਰਨਾ, ਐਗਜ਼ਾਮ, ਐਕਟੀਵਿਟੀਜ਼ ਹੋਰ। ਇਸ ਕਰਕੇ ਵਿਭਾਗ ਨੇ ਚੰਡੀਗੜ੍ਹ ਦੇ ਵਿੱਚ ਸਾਡਾ ਡਿਪਾਰਟਮੈਂਟ ਦਾ ਇੱਕ ਬਣਿਆ ਹੋਇਆ ਸਟੂਡੀਓ ਬਣਿਆ ਹੋਇਆ, ਉੱਥੋਂ ਲਾਈਵ ਲੈਕਚਰ ਹੁੰਦਾ। ਜਦੋਂ ਡਿਪਾਰਟਮੈਂਟ ਨੇ ਇਹ ਸ਼ੁਰੂ ਕੀਤਾ, ਮੇਰੀ ਉਹਨਾਂ 'ਚ ਇਨਵੋਲਵਮੈਂਟ ਰਹੀ। ਉੱਥੋਂ ਮੈਂ ਨੈਤਿਕ ਸਿੱਖਿਆ ਦੇ ਉੱਤੇ, ਲਾਇਬ੍ਰੇਰੀ ਪ੍ਰੋਜੈਕਟ ਦੇ ਉੱਤੇ ਅਤੇ ਖਾਸ ਕਰ ਬੱਚਿਆਂ ਨੂੰ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਅਸੀਂ ਪੈਰਾਂ 'ਤੇ ਕਰ ਸਕਦੇ ਹਾਂ, ਖੂਬਸੂਰਤ ਜ਼ਿੰਦਗੀ ਕਿਸ ਤਰ੍ਹਾਂ ਹੋਵੇ, ਇਹਨਾਂ ਵਿਸ਼ਿਆਂ 'ਤੇ ਜਿਹੜੇ ਲੈਕਚਰ ਕੀਤੇ ਉਹ ਲਗਭਗ ਸਾਰੇ ਪੰਜਾਬ ਦੇ ਵਿਦਿਆਰਥੀਆਂ ਨੇ ਸੁਣੇ ਅਤੇ ਉਹਨਾਂ ਦੇ ਕੰਮ ਆਏ। ਬਾਕੀ ਜਿੱਥੇ ਅਸੀਂ ਕੰਮ ਕਰਦੇ ਹੁੰਦੇ ਹਾਂ, ਉੱਥੇ ਸਾਨੂੰ ਕੰਮ ਕਿਸ ਤਰ੍ਹਾਂ ਕਰਨਾ ਚਾਹੀਦਾ। ਮੈਂ ਬਹੁਤੀਆਂ ਗੱਲਾਂ ਕਹਿਣ ਨਾਲੋਂ ਤੁਹਾਨੂੰ ਕੋਸ਼ਿਸ਼ ਕਰੂੰਗਾ ਵੀ ਤੁਸੀਂ ਲੈਬਸ ਦੇਖੋ, ਕੰਮ ਦੇਖੋ, ਅਸਲ ਦੇ ਵਿੱਚ ਤੁਹਾਡਾ ਸ਼ੀਸ਼ਾ ਤੁਹਾਡੇ ਬੱਚੇ ਹੁੰਦੇ ਨੇ।
ਬਿਲਕੁਲ ਢਿੱਲੋਂ ਸਾਹਿਬ ਕਹਿੰਦੇ ਇੱਕ ਬਿਲਕੁਲ ਨਾਭਾ ਪਟਿਆਲਾ ਰੋਡ 'ਤੇ ਕਿਹੜਾ ਪਿੰਡ ਆ ਜਿੱਥੇ ਤੁਸੀਂ ਅੱਜ ਤੋਂ 24 ਸਾਲ ਪਹਿਲਾਂ ਉਸ ਸਮਾਰਟ ਸਕੂਲ ਕਹਿੰਦੇ ਤਿਆਰੀਆਂ ਵਿੱਢਤੀਆਂ ਸੀ?
ਬਹੁਤੀਆਂ ਗੱਲਾਂ ਉਹ ਸਰਕਾਰੀ ਹਾਈ ਸਕੂਲ ਰੱਖੜਾ ਜੀ। ਅਸੀਂ ਉੱਥੇ ਇੱਕ ਸਮਾਰਟ ਰੂਮ ਬਣਾਉਣ ਤੋਂ ਸ਼ੁਰੂਆਤ ਕੀਤੀ ਸੀ ਵੀ ਇੱਕ ਕਮਰੇ ਨੂੰ ਇੰਨਾ ਵਧੀਆ ਬਣਾਈਏ, ਬੱਚੇ ਉਹਦੇ ਨਾਲ ਅਟਰੈਕਟ ਹੋ ਕੇ ਸਕੂਲ ਦੇ ਵਿੱਚ ਆਉਣ। ਬੜਾ ਛੋਟਾ ਜਿਹਾ ਤਿੰਨ ਟੀਚਰਾਂ ਨਾਲ ਉਹ ਸਕੂਲ ਸ਼ੁਰੂ ਹੋਇਆ ਸੀ। ਅਸੀਂ ਤਿੰਨ ਟੀਚਰ ਸੀ ਉੱਥੇ, ਲੰਬਾ ਸਮਾਂ ਅਸੀਂ ਤਿੰਨ ਹੀ ਟੀਚਰ ਰਹੇ ਹਾਂ ਉੱਥੇ। ਉਹ ਕਮਰੇ ਤੋਂ ਹੌਲੀ ਹੌਲੀ ਸਕੂਲ 'ਤੇ ਗੱਲ ਆ ਗਈ, ਕਲਾਸਰੂਮ ਹੋ ਗਏ। ਫਿਰ ਸਕੂਲ ਤਾਂ ਭਾਵੇਂ ਮਿਡਲ ਸੀ, ਪਰ ਤੁਹਾਨੂੰ ਹੈਰਾਨੀ ਹੋਊਗੀ ਕਿ ਅਸੀਂ ਲਗਭਗ 2006-7 ਦੇ ਵਿੱਚ ਸਕੂਲ ਦਾ ਮੈਗਜ਼ੀਨ ਕੱਢਣਾ ਸ਼ੁਰੂ ਕਰਤਾ ਸੀਗਾ। ਬੱਚਿਆਂ ਦੀਆਂ ਲਿਖਤਾਂ ਨੂੰ ਛਾਪਣ ਦਾ ਉਪਰਾਲਾ ਉਸ ਸਕੂਲ 'ਚ ਕੀਤਾ। ਫਿਰ ਲਾਇਬ੍ਰੇਰੀ ਬਣਾਈ ਉੱਥੇ। ਅਖੀਰ ਦੇ ਵਿੱਚ ਇਹ ਹੋ ਗਿਆ ਸੀਗਾ ਵੀ ਸਕੂਲ ਦੇ ਵਿੱਚ ਬੱਚਿਆਂ ਵਾਸਤੇ ਆਲੇ ਦੁਆਲੇ ਅਸੀਂ ਪ੍ਰਾਈਵੇਟ ਸਕੂਲ 'ਚ ਕਿਸੇ ਵੀ ਸਕੂਲ 'ਚ ਜੋ ਚੀਜ਼ ਦੇਖਦੇ ਸੀ, ਅਸੀਂ ਉਹ ਇੰਪਲੀਮੈਂਟ ਕਰ ਦਿੰਦੇ ਸੀਗੇ। ਮਿਡ ਡੇ ਮੀਲ ਸ਼ੁਰੂ ਹੋਇਆ ਤਾਂ ਅਸੀਂ ਬੱਚਿਆਂ ਵਾਸਤੇ ਸੂਪ ਸ਼ੁਰੂ ਕਰਤਾ। ਜਿਹੜੇ ਬੱਚੇ ਖੇਡਦੇ ਸੀਗੇ ਵੀ ਉਹਨਾਂ ਵਾਸਤੇ ਸੂਪ ਬਣਾਇਆ ਜਾਵੇ। ਜਿਹੜੇ ਸਬਜ਼ੀਆਂ ਬਚਦੀਆਂ ਸੀ ਕੁਛ ਐਕਸਟਰਾ ਲੈ ਕੇ, ਅਤੇ ਉਸ ਸਮੇਂ ਉਸ ਸਕੂਲ ਦੀ ਕਬੱਡੀ ਟੀਮ ਸਟੇਟ ਲੈਵਲ ਦੀ ਜੇਤੂ ਰਹੀ। ਸਾਡੇ ਕੋਲੇ ਮੈਨੂੰ ਲੱਗਦਾ 110 ਬੱਚੇ ਹੁੰਦੇ ਸੀਗੇ। 110 ਬੱਚਿਆਂ ਦਾ ਸਕੂਲ ਸਟੇਟ ਲੈਵਲ ਦੀਆਂ 5-6 ਕੁੜੀਆਂ ਪਲੇਇੰਗ ਖੇਡ ਰਹੀਆਂ। ਇਸੇ ਤਰ੍ਹਾਂ ਲਾਇਬ੍ਰੇਰੀ ਬਣਾਈ ਤਾਂ ਲਾਇਬ੍ਰੇਰੀ ਤੁਸੀਂ ਅਸਲ 'ਚ ਬਹੁਤਾ ਕੁਛ ਆਪਦੇ ਮੂੰਹੋਂ ਦੱਸਣ ਨਾਲੋਂ ਜੇ ਬੰਦਾ ਤੁਸੀਂ ਉਹਨੂੰ ਕਦੇ ਦੇਖੋ ਆਉਂਦੇ ਜਾਂਦੇ ਤਾਂ ਮੇਰੇ ਖਿਆਲ 'ਚੋਂ ਜ਼ਿਆਦਾ ਵਧੀਆ ਲੱਗੂਗਾ।
ਦੇਖ ਲਵੇ। ਲੋਕਾਂ ਦਾ ਸਹਿਯੋਗ ਕਿੰਨਾ ਕੁ ਰਿਹਾ ਢਿੱਲੋਂ ਨੂੰ? ਕਹਿੰਦੇ ਢਿੱਲੋਂ ਦਾ ਪਿਆਰ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸੀ, ਕਹਿੰਦੇ ਰਖੜਾ ਸਕੂਲ 'ਚ ਆਉਣ ਨਹੀਂ ਦਿੰਦੇ ਸੀ ਢਿੱਲੋਂ ਸਾਹਿਬ ਨੂੰ।
ਪਿਆਰ ਮੇਰੇ ਨਾਲ, ਪਿਆਰ ਬੰਦੇ ਨਾਲ ਜਿਹੜਾ ਹੁੰਦਾ ਉਹ ਬਹੁਤ ਥੋੜ੍ਹੇ ਸਮੇਂ ਦਾ ਹੁੰਦਾ। ਜਿਹੜਾ ਬੰਦੇ ਦੇ ਕੰਮ, ਉਹਦੀਆਂ ਆਦਤਾਂ ਅਤੇ ਉਹਦੇ ਵਿਚਰਨ ਨਾਲ ਹੁੰਦਾ, ਉਹ ਜ਼ਿਆਦਾ ਹੁੰਦਾ। ਉੱਥੇ ਦੇ ਉਹ ਪਿੰਡ ਨਹੀਂ ਕਦੇ ਭੁੱਲਣਯੋਗ ਹੈਗਾ। ਉਸ ਪਿੰਡ ਨੇ ਇੰਨਾ ਕੁ ਪਿਆਰ ਕੀਤਾ ਕਿ ਪ੍ਰਮੋਸ਼ਨ ਹੋਣ ਦੇ ਬਾਵਜੂਦ ਉਹਨਾਂ ਨੇ ਕਿਹਾ ਕਿ ਸਾਡਾ ਸਕੂਲ ਹੀ ਅਪਗ੍ਰੇਡ ਕਰ ਦਿਓ, ਸਾਡੇ ਟੀਚਰ ਨਹੀਂ ਇੱਥੋਂ ਬਦਲਣੇ ਚਾਹੀਦੇ। ਉਸ ਸਮੇਂ ਟੀਚਰ ਰਾਣੀ ਸਿੰਗਲਾ ਸੀ, ਹਰਜਿੰਦਰ ਕੌਰ ਸੀ, ਦਵਿੰਦਰ ਸਿੰਘ PTI ਸੀ। ਸਾਰਿਆਂ ਦਾ ਮਤਲਬ ਇੱਕ ਤਰ੍ਹਾਂ ਦੀ ਟੀਮ ਇਸ ਤਰ੍ਹਾਂ ਦੀ ਸੀ ਕਿ ਕੋਈ ਨਹੀਂ ਸੀ ਚਾਹੁੰਦਾ ਕਿ, ਪਰ ਸਾਡੀ ਦੋ ਟੀਚਰਾਂ ਦੀ ਉਦੋਂ ਪ੍ਰਮੋਸ਼ਨ ਹੋਈ ਤਾਂ ਸਾਨੂੰ ਉਹ ਸਕੂਲ ਛੱਡਣਾ ਪਿਆ। ਪਰ ਛੱਡਣ ਦੇ ਬਾਵਜੂਦ ਉਹਨਾਂ ਨੇ 3 ਸਾਲ ਸਾਡੇ ਵਾਸਤੇ ਬਹੁਤ ਵੱਡਾ ਐਫਰਟ ਕੀਤਾ ਕਿ ਅਸੀਂ ਉਹ ਸਾਨੂੰ ਉਹ ਸਕੂਲ 'ਚ ਰੱਖਣ। ਪਰ ਚੰਗਾ ਲੱਗਦਾ ਹੈ ਅੱਜ ਵੀ ਉਸ ਪਿੰਡ 'ਚ ਜਾਣਾ। ਇਸ ਪਿੰਡ ਦੇ ਲੋਕ ਵੀ ਬਹੁਤ ਵਧੀਆ ਨੇ। ਅਸਲ ਦੇ ਵਿੱਚ ਸਕੂਲ ਦੀ ਜਿਹੜੀ ਡਿਵੈਲਪਮੈਂਟ ਹੈ ਨਾ, ਕਿਸੇ ਵੀ ਪਿੰਡ ਦੀ ਡਿਵੈਲਪਮੈਂਟ ਹੈ, ਸਕੂਲ ਅਤੇ ਹੋਸਪਿਟਲ, ਜਦ ਤੱਕ ਪਿੰਡ ਦੇ ਲੋਕ ਅਤੇ ਸਟਾਫ ਦੀ ਕੋਆਰਡੀਨੇਸ਼ਨ ਨਹੀਂ ਹੋਊਗੀ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਬਿਲਕੁਲ, ਜਿੱਥੇ ਜਿੱਥੇ ਤੁਸੀਂ ਸਕੂਲਾਂ ਦੇ ਵਿੱਚ ਰਹੇ ਹੋ, ਉਹ ਸਕੂਲਾਂ ਦੇ ਨਾਲ ਜਿਹੜੇ ਪਿੰਡ ਲੱਗਦੇ ਸੀ, ਉਹ ਲੋਕਾਂ ਦਾ ਸਹਿਯੋਗ ਤੁਹਾਨੂੰ ਪੂਰਾ ਰਿਹਾ?
ਉਸ ਸਮੇਂ ਵੀ ਸਹਿਯੋਗ ਰਿਹਾ, ਅੱਜ ਵੀ ਉਹਨਾਂ ਪਿੰਡਾਂ ਦੇ ਨਾਲ ਉਸੇ ਤਰ੍ਹਾਂ ਦਾ ਰਿਲੇਸ਼ਨ ਹੈ। ਉਹ ਸਰਪੰਚ, ਉਹ ਪੰਚ, ਉਹ ਮੈਂਬਰ, ਉਹ ਸਾਰੇ ਲੋਕ, ਉਹ ਬੱਚੇ। ਬੇਸਿਕਲੀ ਸਾਡਾ ਫੋਕਸ ਤਾਂ ਸਾਡੀ ਰਿਸਪੈਕਟ ਜਾਂ ਸਾਡਾ ਹੋਣ ਦਾ, ਜਿਹੜੀ ਸਾਡੀ ਹੋਂਦ ਹੈ, ਉਹਦਾ ਬੱਚੇ ਕਰਕੇ ਹੈ ਨਾ। ਜੇ ਤੁਹਾਡਾ ਬੱਚੇ ਹੀ ਨਹੀਂ ਪੜ੍ਹਿਆ ਵਾ ਰਿਸਪੈਕਟ ਕਰਦਾ, ਜਾਂ ਜਿੱਥੇ ਤੁਸੀਂ ਕੰਮ ਕਰ ਰਹੇ ਹੋ ਬੱਚਿਆਂ ਦੀ ਤੁਹਾਡੀ ਰਿਸਪੈਕਟ ਨਹੀਂ, ਤਾਂ ਮੇਰੇ ਖਿਆਲ ਦੇ ਵਿੱਚ ਫਿਰ ਬਾਕੀ ਚੀਜ਼ਾਂ ਤਾਂ ਕੋਈ ਮਾਇਨੇ ਨਹੀਂ ਰੱਖਦੀਆਂ ਹੈਗੀਆਂ।
ਬੱਚਿਆਂ ਨੂੰ ਪਿਆਰ ਨਾਲ ਸਮਝਾਉਂਦੇ ਤੇ ਜਾਂ ਘੂਰ ਨਾਲ ਸਮਝਾਉਂਦੇ ਹੋ?
ਦੋਨੇ ਚੀਜ਼ਾਂ ਹੁੰਦੀਆਂ ਨੇ। ਜੇ ਤੁਸੀਂ ਕਦੇ ਆਪਦੇ ਬੱਚੇ ਨੂੰ ਘਰ ਦੇ ਵਿੱਚ, ਹਰਮੀਤ ਜੀ, ਪਿਆਰ ਨਹੀਂ ਕਰੋਗੇ ਜਾਂ ਗੁੱਸੇ ਨਹੀਂ ਹੋਵੋਗੇ, ਮਾਰਨਾ ਵਿਭਾਗੀ ਤੌਰ 'ਤੇ ਇੱਕ ਵਰਜਿਤ ਹੈ, ਪਰ ਕੁਛ ਬੱਚੇ ਨੂੰ ਜੇ ਤੁਸੀਂ ਮਾਰਦੇ ਹੋ ਨਾ, ਤੁਹਾਨੂੰ ਵੱਧ ਪਿਆਰ ਕਰਦੇ ਆ। ਜਦੋਂ ਬੱਚੇ ਨੂੰ ਇਹ ਅਹਿਸਾਸ ਹੋਣ ਲੱਗ ਜੇ ਵੀ ਜੇ ਮੇਰੇ ਮਾਰਿਆ ਹੈ ਤਾਂ ਕੀ ਕਾਰਨ ਹੋਊਗਾ, ਤਾਂ ਉਹ ਸਭ ਤੋਂ ਵੱਡਾ, ਉਹ ਬੱਚੇ ਵਾਸਤੇ ਸਭ ਤੋਂ ਵਧੀਆ ਉਹ ਇੱਕ ਐਗਜ਼ਾਮਪਲ ਹੁੰਦੀ ਹੈ। ਉਹ ਬੱਚਾ ਮਹਿਸੂਸ ਕਰ ਲੈਂਦਾ ਵੀ ਅੱਜ ਜਿਹੜੀ ਗੱਲ ਹੋਈ ਹੈ ਜ਼ਿੰਦਗੀ 'ਚ ਦੁਬਾਰਾ ਨਾ ਹੋ। ਇਸ ਕਰਕੇ ਕਿਤੇ ਨਾ ਕਿਤੇ ਹੋ ਸਕਦਾ ਕਦੇ ਇਹ ਵੀ ਹੋਇਆ ਹੋਵੇ, ਪਰ ਬੱਚਾ ਬੱਚਾ ਹੈ ਅਤੇ ਤੁਸੀਂ ਤੁਸੀਂ ਹੋ। ਜੇ ਤੁਸੀਂ ਆਪਦੇ ਬੱਚੇ ਨੂੰ ਜੋ ਕੁਛ ਕਰ ਸਕਦੇ ਹੋ, ਮੇਰੇ ਖਿਆਲ 'ਚ ਉਨਾ ਕੁ ਘੂਰ ਲੈਣਾ ਚਾਹੀਦਾ ਬੱਚਿਆਂ ਨੂੰ।
ਬਿਲਕੁਲ। ਕਿੰਨੇ ਕੁ ਬੱਚੇ ਪਿਆਰ ਕਰਦੇ ਨੇ? ਤਿੰਨ ਸਕੂਲ, ਤੀਸਰਾ ਸਕੂਲ ਆ ਤੁਹਾਡਾ, 27 ਸਾਲ ਦੀ ਸਰਵਿਸ ਦੇ ਦੌਰਾਨ।
ਬੱਚੇ ਬਹੁਤ ਪਿਆਰ ਕਰਦੇ ਆ। ਬੱਚੇ ਇਸ ਹੱਦ ਤੱਕ ਪਿਆਰ ਕਰਦੇ ਆ, ਕਈ ਵਾਰੀ ਵੀ ਤੁਹਾਨੂੰ ਰਵਾ ਦਿੰਦੇ ਨੇ ਬੱਚੇ। ਪਿਛਲੇ ਸਾਲ ਇੱਕ ਬੱਚਾ ਪਲੱਸ 1 ਤੋਂ ਬਾਅਦ ਕਿਸੇ ਹੋਰ ਸਕੂਲ 'ਚ ਚਲਾ ਗਿਆ, ਉੱਥੇ ਜਾ ਕੇ ਉਹਦੀ ਸੰਗਤ ਗਲਤ ਹੋ ਗਈ। ਮੇਰੀ ਆਦਤ ਹੈ ਵੀ ਬੱਚੇ ਦੇ ਜਾਣ ਤੋਂ ਬਾਅਦ ਵੀ ਉਹਦੇ ਨਾਲ ਇੱਕ ਟੱਚ 'ਚ ਰਹਿਣਾ, ਕੋਈ ਰਿਸ਼ਤਾ ਹੁੰਦਾ। ਅਸਲ 'ਚ ਜਿਹੜਾ ਅਧਿਆਪਨ ਹੈ ਉਹ ਕਲਾਸਰੂਮ ਟੀਚਿੰਗ ਨਹੀਂ ਹੈਗੀ, ਕਲਾਸਰੂਮ 'ਚ ਪੜ੍ਹਾਉਣ ਤੱਕ ਸੀਮਤ ਨਹੀਂ ਹੈ। ਉਹ ਰਿਲੇਸ਼ਨ ਉਹ ਹੈ ਕਿ ਤੁਸੀਂ ਉਹਦੇ ਮਨ ਨੂੰ ਪੜ੍ਹਿਆ, ਜੇ ਉਹਦੇ ਮਨ ਨੂੰ ਪੜ੍ਹ ਲਿਆ ਤਾਂ ਉਹ ਜਿੱਥੇ ਵੀ ਹੋਵੇ, ਜਿਹੇ ਜਿਹੇ ਹਾਲਾਤ 'ਚ ਵੀ ਹੋਵੇ, ਜੇ ਉਹਨੂੰ ਲੋੜ ਹੈ ਤਾਂ ਤੁਸੀਂ ਉਹਦੇ ਵਾਸਤੇ ਹਾਜ਼ਰ ਚਾਹੀਦੇ ਹੋ। ਉਹ ਬੱਚੇ ਨਾਲ ਮੇਰਾ ਫੇਰ ਦੁਬਾਰਾ ਕਿਤੇ ਰਾਬਤਾ ਹੋਇਆ, ਉਹਦੇ ਟੀਚਰ ਨੂੰ ਪੁੱਛਿਆ, ਜਦ ਉਹ ਆਪਦੇ ਸਕੂਲ ਦੇ ਟੀਚਰਾਂ ਦੀ ਗੱਲ ਨਹੀਂ ਸੀ ਮੰਨਦਾ ਉੱਥੇ, ਜਦੋਂ ਉਹਨੂੰ ਮੈਂ ਕਿਹਾ ਵੀ ਤੇਰੀ ਆਹ ਚੀਜ਼ਾਂ ਦੁਬਾਰਾ ਨਹੀਂ ਹੋਣੀਆਂ ਚਾਹੀਦੀਆਂ, ਤਾਂ ਉਹਦਾ ਇੱਕੋ ਹੀ ਜਵਾਬ ਸੀ ਵੀ ਇਹ ਦੁਬਾਰਾ ਕਦੇ ਨਹੀਂ ਹੋਊਗਾ। ਹੁਣ ਉਹ ਮੇਰੇ ਖਿਆਲ 'ਚ ਬਾਹਰ ਚਲਾ ਗਿਆ ਸੈਕਿੰਡ ਈਅਰ ਤੋਂ ਬਾਅਦ, ਕਾਲਜ 'ਚ ਪੜ੍ਹਦਾ ਸੀਗਾ, ਪਰ ਚੰਗਾ ਲੱਗਦਾ।
ਬਿਲਕੁਲ, ਤੁਹਾਡਾ ਕੀਮਤੀ ਸਮਾਂ ਲਿਆ ਢਿੱਲੋਂ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ।
ਸ਼ੁਕਰੀਆ।
ਰਵਿੰਦਰ ਸਿੰਘ ਢਿੱਲੋਂ ਦੇ ਨਾਲ ਗੱਲਬਾਤ ਕੀਤੀ ਆ, ਬਹੁਤ ਮਨ ਖੁਸ਼ ਹੋਇਆ। ਜਦੋਂ ਕਿਸੇ ਅਧਿਆਪਕ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੋਈ ਸਮਾਂ ਕੱਢਦੇ ਹਾਂ, ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਪਰ 27 ਸਾਲ ਦੀ ਸਰਵਿਸ ਦੇ ਦੌਰਾਨ ਕਹਿੰਦੇ ਅੱਜ ਵੀ ਬੱਚੇ ਇੰਨਾ ਪਿਆਰ ਕਰਦੇ ਨੇ, ਇੰਨਾ ਪਿਆਰ ਕਰਦੇ ਨੇ, ਨਹੀਂ ਆਪਦੇ ਬੱਚੇ ਵੀ ਕਹਿੰਦੇ ਉਨਾ ਪਿਆਰ ਨਹੀਂ ਕਰਦੇ। ਬੱਚੇ ਨੂੰ ਝਿੜਕਣਾ ਅਤੇ ਪਿਆਰ ਦੇਣਾ ਇੱਕ ਟੀਚਰ ਦਾ ਬਹੁਤ ਜ਼ਰੂਰੀ ਹੁੰਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।